बहुत अच्छी मूवी थी।
ਕੀ ਖਾਸ ਲੱਗਿਆ ਫਿਲਮ ਦੇ?
ਉਸ 'ਚ ਯਾਰੀ ਦੋਸਤੀ ਬਾਰੇ, ਇੱਜ਼ਤ ਬਾਰੇ ਦੱਸਿਆ ਗਿਆ ਕਿ ਕਿਵੇਂ ਸਾਨੂੰ ਦੂਜਿਆਂ ਦੀ ਇੱਜ਼ਤ ਰੱਖਣੀ ਚਾਹੀਦੀ।
babbu maan ਦਾ ਕਿਰਦਾਰ?
babbu maan ਦਾ ਕਿਰਦਾਰ ਆਲਵੇਜ਼ ਬੈਸਟ ਹੀ ਹੁੰਦਾ ਹੈ।
ਵਧੀਆ, ਬੜੀ ਵਧੀਆ। babbu maan ਉਹਨਾਂ ਨੇ ਦੱਸਤਾ ਹਨਾ ਕਿ 6 ਸਾਲ ਬਾਅਦ ਵਾਪਸੀ ਹੋਈ ਆ ਤੇ ਉਹ ਵਾਪਸੀ ਧਮਾਕਾ ਕਰ ਗਿਆ। ਔਰ ਸਭ ਤੋਂ ਵੱਡੀ ਗੱਲ ਪਤਾ ਕੀ ਆ, ਸਾਨੂੰ ਹਲੇ ਤੱਕ ਪੜਿਆ ਸੀ ਅਸੀਂ ਨੇ ਨਾ ਵੀ ਸੁੱਚੇ ਨੂੰ ਫਾਂਸੀ ਜਿਹੜੀ ਆ ਕੁੱਕਰ ਉਹਨਾਂ ਨੂੰ ਮਾਰਨ ਕਰਕੇ ਹੋਈ ਸੀ। ਇਹਦੇ ਵਿੱਚ ਉਹ ਦੱਸਤਾ ਕਿ ਸੁੱਚੇ ਨੂੰ ਫਾਂਸੀ ਕਿਉਂ ਹੋਈ ਸੀ। ਉਹ ਹੁਣ ਮੈਂ ਨਹੀਂ ਦੱਸਣਾ, ਆ ਜਾਓ ਫਿਲਮ ਦੇਖ ਲਓ, ਬੜਾ ਕਮਾਲ ਆ।
ਕਿੰਨੇ ਕੁ ਵੱਡੇ ਫੈਨ ਹੋ ਤੁਸੀਂ ਬੱਬੂ ਮਾਨ ਦੇ?
Die hard fan, die hard fan. ਔਰ ਅਮਿਤੋਜ ਮਾਨ ਉਹਨਾਂ ਦੀ ਡਾਇਰੈਕਸ਼ਨ, ਮੈਂ ਕਹਿੰਦਾ babbu maan ਤੇ ਅਮਿਤੋਜ ਦੀ ਜੋੜੀ ਕਮਾਲ ਕਰ ਗਈ ਆ ਯਾਰ। ਹਵਾਏਂ ਤੋਂ ਬਾਅਦ ਇਕੱਠੇ ਹੋਏ ਨੇ, 20-21 ਸਾਲ ਹੋ ਗਏ, ਪਰ ਨਜ਼ਾਰਾ ਆ ਗਿਆ। ਮੈਂ ਕਹਿੰਦਾ ਮਾਨ ਸਾਹਿਬ ਬੱਲੇ ਬੱਲੇ ਆ।
ਸਟੋਰੀ ਹੈ ਨਾ, ਇਹ ਬਹੁਤ 19ਵੀਂ ਸਦੀ ਦੀ ਸਟੋਰੀ ਹੈ। ਉਹ ਟਾਈਮ ਜਿਵੇਂ ਨਰੈਣੇ ਨੇ ਕੀਤਾ ਸੀਗਾ, ਬਲਵੀਰੋ ਅਧਿਕਾਰੀ ਹੋ ਗਈ ਸੀਗੀ, ਉਹ ਸਹੀ ਸੀਗਾ ਉਹ। ਪਰ ਜੇ ਕੁੱਕਰ ਨੇ ਜਿਹੜੀ ਯਾਰੀ 'ਚ ਗਦਾਰੀ ਕਰੀ ਹੈ, ਉਹ ਬਹੁਤ ਗਲਤ ਸੀ। ਉਹ ਅੱਜ ਦੇ ਟਾਈਮ ਵੀ ਹੋ ਰਿਹਾ, ਬਹੁਤ ਵਧੀਆ ਮੈਸੇਜ ਹੈ ਜੀ ਇਹ। ਬਾਕੀ ਉਸਤਾਦ ਦਾ ਰੋਲ ਬਹੁਤ ਸਿਰਾ ਸੀਗਾ। ਇਹ ਰੋਲ ਸੁੱਚੇ ਸੂਰਮੇ ਦਾ ਰੋਲ ਉਸਤਾਦ ਹੀ ਕਰ ਸਕਦਾ ਜੀ। ਜਿਹੜੀ ਕਿ babbu maan ਦਾ ਰੋਲ ਬਹੁਤ ਵਧੀਆ ਹੈਗਾ ਜੀ।
ਬਹੁਤ ਸੋਹਣੀ ਮੂਵੀ ਹੈ, ਜੋ ਯਾਰੀ 'ਚ ਗੱਦਾਰੀ ਕਰੀ ਹੈ ਉਹਦੇ ਰਿਲੇਟਡ ਮੂਵੀ ਹੈ। ਦਿਖਾਇਆ ਗਿਆ ਵੀ ਹਾਂ ਵੀ ਯਾਰੀ 'ਚ ਗੱਦਾਰੀ ਪਹਿਲੇ ਟਾਈਮਾਂ ਤੋਂ ਹੀ ਚੱਲਦੀ ਆ ਰਹੀ ਹੈ, ਹਨਾ। ਇੱਕ ਨੂੰ ਪੱਗ ਵੱਟ ਭਾਈ ਬਣਾਉਣਾ ਬਹੁਤ ਬੜੀ ਗੱਲ ਹੈ, ਜੇ ਉਹਦੇ ਵਿੱਚ ਫੇਰ ਵੀ ਬੰਦਾ ਐਡੀ ਇੱਜ਼ਤ ਰੋਲ ਜਾਵੇ ਉਹਦੀ, ਬਹੁਤ ਮਾੜੀ ਗੱਲ ਹੈ।
ਬਹੁਤ ਬਹੁਤ ਵਧੀਆ ਮੂਵੀ ਹੈ ਜੀ। ਜਿਵੇਂ 5 ਸਾਲ ਤੋਂ ਮੂਵੀ ਰੈਡੀ ਪਈ ਸੀ, ਅਸੀਂ 4 ਸਾਲ ਤੋਂ ਜਦੋਂ ਰੈਡੀ ਹੋਈ ਸੀ ਉਦੋਂ ਤੋਂ ਹੀ ਵੇਟ ਕਰ ਰਹੇ ਹਾਂ ਮਾਨ ਸਾਹਿਬ ਦੀ ਕਿ ਮੂਵੀ ਆਵੇ, ਪਰ ਜਿੰਨੀ ਵੇਟ ਹੋਈ ਹੈ ਪਰ ਸਾਰੇ ਪੈਸੇ ਵਸੂਲ ਹੋਏ ਆ, ਮਤਲਬ ਸਾਰੀ ਵਧੀਆ ਮੂਵੀ ਹੈ।
ਜੀ ਮੈਡਮ, ਬਹੁਤ ਵਧੀਆ, ਐਕਸਾਈਟਮੈਂਟ ਬਹੁਤ ਸੀਗੀ। ਮਤਲਬ ਬਹੁਤ ਟਾਈਮ ਪਹਿਲਾਂ ਫਸਟ ਡੇ ਫਸਟ ਸ਼ੋਅ ਦੇਖਦੇ ਹੁੰਦੇ ਸੀਗੇ, ਸਪੈਸ਼ਲ ਛੁੱਟੀ ਕੀਤੀ ਹੈ, ਐਕਸਾਈਟਮੈਂਟ ਸੀਗੀ। ਪਹਿਲਾਂ ਆਇਆ, ਪਹਿਲਾ ਸ਼ੋਅ ਬੁੱਕ ਕਰਿਆ। ਕੱਲਾ ਕੱਲਾ ਕਰੈਕਟਰ, ਜੈਕ ਸਿੰਘ ਮੁੰਡਾ, babbu maan, Sarabjit Cheema, Samiksha Oswal, director Amitoj Maan, background music, film ਦਾ ਜਿਹੜਾ ਸਾਰਾ ਮਿਊਜ਼ਿਕ ਆ ਪੈਰਲਲ ਚੱਲਦਾ ਨਾਲ ਨਾਲ। ਇੰਟਰਵੈਲ ਤੱਕ ਤੁਹਾਨੂੰ ਮਤਲਬ ਵਿਆਹ ਵਾਲਾ ਮਾਹੌਲ ਜਿਹਾ ਲੱਗਦਾ, ਉਸ ਤੋਂ ਬਾਅਦ ਜਿਹੜੀ ਫਾਈਟ ਵਾਲੇ ਸੀਨ ਸ਼ੁਰੂ ਹੁੰਦੇ ਆ, ਮਤਲਬ ਸਪੀਚਲੈਸ ਆਈ। ਹੁਣ ਤੱਕ ਦੀ babbu maan ਦੀ ਮੈਨੂੰ ਲੱਗਦਾ ਬੈਸਟ ਮੂਵੀ ਆ। ਹਸ਼ਰ ਅਲੱਗ ਟਾਈਪ ਦੀ ਸੀ, ਇਹ ਅਲੱਗ ਟਾਈਪ ਦੀ ਆ।
ਜੀ ਹਾਂ ਜੀ, ਕਿਉਂਕਿ ਮਾਨ ਸਾਹਿਬ ਕਹਿੰਦੇ ਹੁੰਦੇ ਨੇ ਕਿ ਮੇਰੇ ਫੈਨ ਇਹੋ ਜਿਹੇ ਨੇ, ਧੀਆਂ ਭੈਣਾਂ ਦੀ ਇੱਜ਼ਤ ਕਰਦੇ ਨੇ। ਬਾਈ ਹੋਣੀ ਦਿਖਾ ਗਏ ਨੇ, ਕਿਉਂਕਿ ਕੁੜੀਆਂ ਵੀ ਬੈਠੀਆਂ ਸੀ, ਸਾਡੀਆਂ ਭੈਣਾਂ ਵੀ ਬੈਠੀਆਂ ਸੀ, ਸਾਡੇ ਬਜ਼ੁਰਗ ਮਾਪੇ ਵੀ ਬੈਠੇ ਸੀ। ਫਿਰ ਉੱਥੇ ਕੂਕਾਂ ਮਾਰਦੇ, ਹਾਲਾ ਲਾਲਾ ਕਰਦੇ, ਚੰਗੇ ਹੀ ਲੱਗਦੇ। ਮਾਨ ਸਾਹਿਬ ਇਹੀ ਗੱਲ ਕਹਿੰਦੇ ਹੁੰਦੇ ਨੇ, ਯਾਰ ਮੇਰੇ ਫੈਨ ਮੇਰੇ ਵਰਗੇ ਨੇ, ਧੀਆਂ ਦੀ ਇੱਜ਼ਤ ਕਰਦੇ ਨੇ।
ਹਾਂਜੀ, ਅੱਜ ਅਸੀਂ ਡਿਊਟੀ ਤੋਂ ਆਫ ਕਰਕੇ ਪਹਿਲਾਂ ਹੀ ਆ ਗਏ ਸੀ ਤੇ ਹੁਣ ਦੇਖਦੇ ਹਾਂ ਹਾਫ ਡੇ ਲਾਵਾਂਗੇ ਜਾ ਕੇ।